ਕੋਈ 3:50 ਦੇ ਘਰੋਂ 4 ਵਜੇ ਮੈਂ ਪੰਪ 'ਤੇ ਗਿਆ ਜੀ, ਵਿਦੇਸੀਆਂ ਵਾਲੇ। ਮੈਂ ਉੱਥੇ ਤੇਲ ਪਵਾਉਣਾ ਪਿਆ ਸੀਗਾ। ਤੇਲ ਪਵਾਉਣ ਨੂੰ ਰੁਕਿਆ ਅਤੇ ਦੋ ਬੰਦੇ ਆਏ, ਅਣਪਛਾਤੇ ਸੀਗੇ। ਉਹ ਕਹਿੰਦੇ ਸਾਨੂੰ Jalandhar ਛੱਡ ਕੇ ਆ। ਮੈਂ ਕਿਹਾ ਮੈਂ Jalandhar ਜਾਣਾ ਨਹੀਂ। ਉਹ ਕਹਿੰਦੇ ਠੀਕ ਆ, ਉਹ ਚੱਲ ਗਏ। ਜਦੋਂ ਦੇਖਿਆ ਉਹਨਾਂ ਨੇ ਤੇਲ ਪਵਾ ਲਿਆ, ਉਹ ਤਿੰਨ ਜਣੇ ਆਏ, ਇੱਕ ਜ਼ਬਰਦਸਤੀ ਗੱਡੀ 'ਚ ਬਹਿ ਗਿਆ, ਉਹਨੂੰ ਕੱਢਿਆ, ਉਹਦੇ ਮੈਂ ਜਿੱਦਾਂ ਦੋ ਕੁ ਲਾਈਆਂ। ਉਹ ਦੋ ਜਣੇ ਹੋਰ ਆ ਗਏ, ਉਹਨੇ ਰਿਵਾਲਵਰ ਕੱਢ ਲਿਆ, ਇੱਕ ਗੋਲੀ ਮਾਰੀ ਮੇਰੇ ਪੱਟ 'ਤੇ, ਜਿੱਦਾਂ ਪਜਾਮਾ ਪਾੜ ਕੇ ਨਿਕਲ ਗਈ। ਦੂਜੀ ਮਾਰੀ ਆ ਜਦੋਂ ਉਹਨੇ, ਉਹ ਮੇਰੇ ਸਿਰ ਦੇ ਲੱਗ ਕੇ ਨਿਕਲੀ, ਇੱਥੋਂ ਮਤਲਬ ਸਾਰਾ ਹੀ ਫਟ ਗਿਆ ਸੀਗਾ ਸਿਰ ਤੋਂ। ਅਤੇ ਫਿਰ ਮੈਂ ਛੱਡੇ ਨਹੀਂ, ਉਹ ਤਿੰਨ ਜਣੇ ਤਾਂ ਮੈਂ ਫੜ ਲਏ। ਦੋ ਜਣੇ ਜਦੋਂ ਆਏ, ਉਹ ਕੋਲ ਵੀ ਰਿਵਾਲਵਰ ਸੀ ਇੱਕ, ਉਹ ਕੋਲ ਗੋਲੀ ਚੱਲੀ ਨਹੀਂ। ਰਿਵਾਲਵਰ ਪਹਿਲੇ ਵਾਲੇ ਦਾ ਮੈਂ ਖੋਹ ਲਿਆ ਸੀਗਾ, ਉਹ ਕੋਲ ਚੱਲੀ ਨਹੀਂ ਗੋਲੀ। ਤਾਂ ਉਹਨੇ ਜਦੋਂ ਵੱਟ ਮਾਰੇ ਆ ਨਾ ਸਿਰ ਦੇ ਵਿੱਚ, ਫਿਰ ਵੱਟ ਮਾਰੇ ਤਾਂ ਉਹ ਮੇਰੇ ਕੋਲ ਰਿਵਾਲਵਰ ਗਿਰ ਗਿਆ ਅਤੇ ਉਹਨਾਂ ਦੇ ਮੈਂ ਜਿਹੜੀ ਹੁੰਦੀ ਆ ਮੈਗਜ਼ੀਨ, ਉਹ ਮੈਂ ਕੱਢ ਲਈ ਅਤੇ ਮੈਗਜ਼ੀਨ ਨਹੀਂ ਮੈਂ ਛੱਡੀ। ਮੈਗਜ਼ੀਨ ਚੱਕ ਕੇ ਮੈਂ ਆਪਣੇ ਪਜਾਮੇ ਦੀ ਜੇਬ 'ਚ ਪਾ ਲਈ ਤਾਂ ਉਹ ਰਿਵਾਲਵਰ ਖਿੱਲਰ ਗਿਆ ਸੀਗਾ। ਉਹ ਗੋਲੀਆਂ ਆਪਣੀਆਂ ਚੱਕ ਕੇ ਤਾਂ ਗੱਡੀ ਚੱਕੀ। ਜਦੋਂ ਮੇਰੇ ਤੋਂ ਮਤਲਬ ਹੋਸ਼ ਨਹੀਂ ਸੀਗਾ ਨਾ, ਮੇਰੇ ਹੋਸ਼ ਉੜ ਗਈ ਅਤੇ ਉਹ ਜਾਨੂੰ ਫਿਰ ਉਹ ਗੱਡੀ ਲੈ ਗਏ। ਜਦੋਂ ਪੈਟਰੋਲ ਪੰਪ ਵਾਲਾ ਕੋਈ ਨਹੀਂ ਬਾਹਰ ਆਇਆ।
ਜੋ ਦੇਸੀਆਂ ਪਿੰਡ ਵਿੱਚ ਇੱਕ ਵਿਵੇਕ ਚੋਡਾ ਹੈ, ਉਹਨਾਂ ਦੇ ਕੋਈ ਤੇਲ ਪਾਉਣ ਗਏ ਸੀ ਸਵੇਰੇ ਕਰੀਬ 3:30 3:45 ਵਜੇ। ਉਹਨਾਂ ਨੂੰ ਕੋਈ ਅਨਨੋਨ ਬੰਦੇ ਮਿਲੇ, ਕਹਿੰਦੇ ਸਾਨੂੰ ਛੱਡ ਕੇ ਆ Jalandhar. ਉਹਨੇ ਮਨਾ ਕੀਤਾ, ਉਹਨਾਂ ਹੱਥੋਂ ਪਾਈ ਕੀਤੀ, ਉਹਦੀ ਗੱਡੀ ਦੀ ਚਾਬੀ ਲੈ ਕੇ ਤੇ ਉਹਨਾਂ ਕੋਲ ਖੋਹ ਕੇ ਚਲੇ ਗਏ। ਉਹ ਲੈ ਗਏ ਗੱਡੀ ਤੇ ਜਾਣ ਲੱਗੇ ਉਹਨਾਂ ਨੇ ਤੇ ਫਾਇਰ ਵੀ ਕੀਤਾ ਇੱਕ, ਤੇ ਬਚਾਅ ਹੋ ਗਿਆ, ਇੰਜਰੀ ਨਹੀਂ ਹੋਈ ਉਹਨਾਂ ਦੇ ਕੋਈ, ਵੱਟ ਵੁੱਟ ਮਾਰੇ ਉਹਨਾਂ ਦੇ। ਗੱਡੀ ਉਹ ਜਿਹੜੇ ਸੀਗੇ ਖੋਹਣ ਵਾਲੇ ਚਾਰ ਜਣੇ ਸੀਗੇ, CCTV footage ਵੀ ਦੇਖੇ, ਤੇ ਜਾਣ ਲੱਗੇ ਗੱਡੀ ਕਰਤਾਰਪੁਰ ਛੱਡ ਗਏ ਉਹ।
ਜੀ।
ਤੇ ਗੱਡੀ ਅਸੀਂ ਰਿਕਵਰ ਕਰ ਲਈ ਹੈ ਤੇ ਬੰਦੇ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ। ਸਾਡੀਆਂ ਟੀਮਾਂ ਲੱਗੀਆਂ, ਸਾਡੀ ਸਬ ਡਿਵੀਜ਼ਨ ਦੀ ਟੀਮ ਪੂਰੀ ਲੱਗੀ ਆ, ਸੀਆਈਏ ਸਾਡਾ ਲੱਗਿਆ, ਤੇ ਅਸੀਂ ਇਹਨਾਂ ਦੇ ਪਿੱਛੇ ਕਰ ਰਹੇ ਹਾਂ ਪਿੱਛਾ, ਤੁਹਾਨੂੰ ਬਹੁਤ ਜਲਦੀ ਫੜੇ ਜਾਣਗੇ ਜੀ।
ਕੀ ਇਹ ਲੱਗਦਾ ਕੀ ਹੈ, ਲੁਟੇਰੇ ਲੱਗਦੇ ਆ ਜਾਂ ਕੀ ਪੁਰਾਣੀ ਰੰਜਿਸ਼?
ਕੋਈ ਪੁਰਾਣੀ ਰੰਜਿਸ਼ ਨਹੀਂ ਲੱਗ ਰਹੀ ਇਹਨਾਂ ਦਾ, ਜੋ ਹੁਣ ਸਾਡੇ ਕੋਲ ਆ ਰਿਹਾ ਵੀ ਖੋਹ ਕੇ ਹੀ ਲੈ ਗਏ ਗੱਡੀ।
ਜੀ।
ਬਾਕੀ ਇਨਵੈਸਟੀਗੇਸ਼ਨ ਬਾਕੀ ਕਰ ਰਹੇ ਅਸੀਂ।
ਇਹ ਕਿੰਨਾ ਕੋਲੋਂ ਖੋਈ ਗਈ, ਉਹਨਾਂ ਦਾ ਨਾਮ ਕੀ ਹੈ?
ਵਿਵੇਕ ਚੋਡਾ ਨੇ ਆਦਮਪੁਰ ਤੋਂ ਜੀ।
ਜੀ, ਤੇ ਕਿੰਨੇ ਜਾਣੇ ਦੱਸੇ ਜਾ ਰਹੇ? ਸਿਰਫ ਚਾਰ ਜਾਣੇ ਸੀ ਜਾਂ ਕੋਈ ਹੋਰ ਵੀ ਇਹਨਾਂ ਕੋਲ ਕਮੇਂਸ ਸੀ?
ਤੇ ਚਾਰ ਜਣੇ ਸੀਗੇ ਜੀ, ਉੱਥੇ ਆਏ, ਚਾਰੇ ਹੀ ਖੋਹ ਕੇ ਲੈ ਗਏ।
ਕੀ ਵਾਰਦਾਤ ਕਰਨੀ ਸੀ ਇਹਨਾਂ ਨੇ ਕੋਈ ਅੱਗੇ?
ਤੇ ਕੋਈ ਜਾਣ ਲੱਗੇ ਗੱਡੀ ਛੱਡ ਗਏ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਜਦੋਂ ਵੀ ਮੈਨੂੰ ਉਹ ਫੜੇ ਜਾਣਗੇ ਜਲਦੀ ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਫਾਇਰ ਹੋਏ ਆ ਸਰ?
ਦੱਸ ਰਿਹਾ ਵੀ ਦੋ ਫਾਇਰ ਕੀਤੇ ਉਹਨਾਂ ਨੇ।